ਸਾਥੀਓ, ਤੁਹਾਡੀ ਨਜ਼ਰ ਇੱਕ ਗੀਤ ਕਰਨ ਲੱਗੇ ਜਿਹੜਾ ਮੈਂ 2014 ਚ ਲਿਖਿਆ ਸੀ ਔਰ ਖੇਤਾਂ ਉੱਤੇ ਗੀਤ ਹੈ, ਪੰਜਾਬੀ ਪਿਛੋਕੜ ਉੱਤੇ ਗੀਤ ਹੈ, ਪੰਜਾਬ ਦੀ ਗੱਲ ਕਰਦਾ ਗੀਤ ਹੈ। ਹੋ ਰੰਗ ਕਣਕਾਂ ਦਾ ਤੇਰੇ ਜਿਹਾ ਹੋ ਗਿਆ, ਤੈਨੂੰ ਵੇਖ ਵੇਖ ਚੜੀ ਜਾਂਦਾ ਚਾਅ ਬੱਲੀਏ। ਰੰਗ ਕਣਕਾਂ ਦਾ ਤੇਰੇ ਜਿਹਾ ਹੋ ਗਿਆ, ਤੈਨੂੰ ਵੇਖ ਵੇਖ ਚੜੀ ਜਾਂਦਾ ਚਾਅ ਬੱਲੀਏ। ਤੇਰੀ ਬਾਹਾਂ ਵਿੱਚ ਚੂੜਾ ਪਾਇਆ ਜੱਚਦਾ, ਸੱਤ ਰੰਗੀ ਪੀਂਘ ਜਿਵੇਂ ਅਸਮਾਂ ਬੱਲੀਏ। ਰੰਗ ਕਣਕਾਂ ਦਾ ਤੇਰੇ ਜਿਹਾ ਹੋ ਗਿਆ, ਤੈਨੂੰ ਵੇਖ ਵੇਖ ਚੜੀ ਜਾਂਦਾ ਚਾਅ ਬੱਲੀਏ। ਨੌਜਵਾਨ ਮੁੰਡਾ ਜਿਹੜਾ ਮਿਹਨਤ ਕਰਦਾ ਉਹ ਕੀ ਕਹਿੰਦਾ? ਹੋ ਰੱਬ ਦਾ ਸਹਾਰਾ ਸਦਾ ਹੁੰਦੇ ਮਾਪੇ ਆਪ ਦੇ, ਹੁੰਦੇ ਮਾਪੇ ਆਪ ਦੇ। ਸੋਨੇ ਦੀ ਚਿੜੀ ਮੈਨੂੰ ਖੇਤ ਮੇਰੇ ਜਾਪਦੇ, ਖੇਤ ਮੇਰੇ ਜਾਪਦੇ। ਮਿੱਟੀ ਵਿੱਚ ਹੋ ਕੇ ਮਿੱਟੀ ਕਰਾਂ ਮਿਹਨਤਾਂ, ਰੱਬ ਮਿਹਨਤਾਂ ਦਾ ਮੁੱਲ ਦੇਵੇ ਪਾ ਬੱਲੀਏ। ਰੰਗ ਕਣਕਾਂ ਦਾ ਤੇਰੇ ਜਿਹਾ ਹੋ ਗਿਆ, ਤੈਨੂੰ ਵੇਖ ਵੇਖ ਚੜੀ ਜਾਂਦਾ ਚਾਅ ਬੱਲੀਏ। ਹੋ ਸੱਜਰੀ ਵਿਆਹੀ ਲੈ ਕੇ ਪੱਤਾ ਖੇਤ ਆਈਏ, ਪੱਤਾ ਖੇਤ ਆਈਏ। ਤੂਤਾਂ ਵਾਲੀ ਛਾਂ ਹੇਠ ਮੰਜੀ ਮੈਂ ਵੀ ਡਾਈਏ, ਮੰਜੀ ਮੈਂ ਵੀ ਡਾਈਏ। ਠੰਡੀ ਹਵਾ ਦਾ ਏ ਬੁੱਲਾ ਪਿਆ ਵਗਦਾ, ਦੁਨੀਆ ਤੋਂ ਚੋਰੀ ਸੀਨੇ ਲੱਗ ਜਾ ਬੱਲੀਏ। ਰੰਗ ਕਣਕਾਂ ਦਾ ਤੇਰੇ ਜਿਹਾ ਹੋ ਗਿਆ, ਤੈਨੂੰ ਵੇਖ ਵੇਖ ਚੜੀ ਜਾਂਦਾ ਚਾਅ ਬੱਲੀਏ। Nawanshahr ਦਾ ਦਿਨੇਸ਼ ਸ਼ੁਕਰਾਨਾ ਕਰੇ ਰੱਬ ਦਾ, ਸ਼ੁਕਰਾਨਾ ਕਰੇ ਰੱਬ ਦਾ। ਜਿਹਦੇ ਮੋਢਿਆਂ ਦੇ ਉੱਤੇ ਭਾਰ ਸਾਰੇ ਜੱਗ ਦਾ, ਭਾਰ ਸਾਰੇ ਜੱਗ ਦਾ। ਓਏ ਉਹਦੀ ਕਿਰਪਾ ਨਾਲ ਦੁਨੀਆ ਏ ਚੱਲਦੀ, ਨਹੀਂ ਲੀਡਰਾਂ ਨੇ ਜਾਣੀ ਸੀਗੀ ਖਾ ਬੱਲੀਏ। ਰੰਗ ਕਣਕਾਂ ਦਾ ਤੇਰੇ ਜਿਹਾ ਹੋ ਗਿਆ, ਤੈਨੂੰ ਵੇਖ ਵੇਖ ਚੜੀ ਜਾਂਦਾ ਚਾਅ ਬੱਲੀਏ। ਰੰਗ ਕਣਕਾਂ ਦਾ ਤੇਰੇ ਜਿਹਾ ਹੋ ਗਿਆ, ਤੈਨੂੰ ਵੇਖ ਵੇਖ ਚੜੀ ਜਾਂਦਾ ਚਾਅ ਬੱਲੀਏ। ਜੇ ਪਸੰਦ ਆਏ ਤਾਂ ਕਮੈਂਟ ਕਰ ਦਿਓ, ਰਿਕਾਰਡ ਕਰਾ ਲਾਂਗੇ। ਧੰਨਵਾਦ।